ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਜੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਜੋ ਲੇਟੈਸਟ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਆ ਸਕੇ ਜੀ। ਤੇ ਜੇਕਰ ਇਸ ਤਰ੍ਹਾਂ ਦੀ ਸੰਦਾਂ ਦੀ ਐਡ ਤੁਸੀਂ ਵੀ ਲਗਾਉਣਾ ਚਾਹੁੰਦੇ ਹੋ ਆਪਣੇ ਚੈਨਲ ਤੇ ਬਿਲਕੁਲ ਫ੍ਰੀ ਦੇ ਵਿੱਚ, ਤਾਂ ਆਪਣਾ WhatsApp number screen ਤੇ ਦਿੱਤਾ ਹੋਇਆ ਜੀ, ਇਸ ਤੇ 4-5 ਸੰਦ ਦੀਆਂ ਫੋਟੋਆਂ ਤੇ ਸਾਰੀ ਜਾਣਕਾਰੀ ਭੇਜ ਸਕਦੇ ਹੋ। ਤੁਹਾਡੀ ਐਡ ਬਿਲਕੁਲ ਫ੍ਰੀ ਦੇ ਵਿੱਚ ਲਗਾ ਦਿੱਤੀ ਜਾਊਗੀ। ਅੱਗੇ ਆਪਾਂ ਗੱਲ ਕਰਦੇ ਹਾਂ eicher 485 sale ਵਾਸਤੇ ਜੀ, 2004 ਮਾਡਲ, ਟਾਇਰ ਹੈਗੇ ਜੀ 45% ਜੀ। ਰੇਟ ਹੈਗਾ ਜੀ 1,60,000। ਵੀਰ ਦਾ ਨੰਬਰ ਨੋਟ ਕਰ ਲਓ ਜੀ, 6280730462 ਜੀ। ਇਸ ਨੰਬਰ ਤੇ ਸੰਪਰਕ ਕਰਕੇ ਟਰੈਕਟਰ ਬਾਰੇ ਹੋਰ ਬਣਦੀ ਜਾਣਕਾਰੀ ਲੈ ਸਕਦੇ ਹੋ। ਟਰੈਕਟਰ ਖਰੀਦਣ ਤੋਂ ਪਹਿਲਾਂ ਆਪਣੀ ਪੂਰੀ ਤਸੱਲੀ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਰੇਟ ਦੇ ਵਿੱਚ ਮਾਣ ਤਾਨ ਹੋ ਜਾਊਗਾ ਜੀ ਮੌਕੇ ਤੇ। ਤੇ ਬਾਕੀ ਅੱਗੇ ਹੈਗੀ ਹੈ ਜੀ, ਹਾਂਜੀ, ਅੱਗੇ ਹੈਗੀ ਹੈ ਜੀ ਸੇਲ ਵਾਸਤੇ ਬਲਕਾਰ ਕੰਬਾਈਨ ਹੈ ਜੀ, 2006 ਮਾਡਲ ਕੰਬਾਈਨ ਹੈ ਜੀ ਤੇ 2006 ਮਾਡਲ ਹੀ ਉੱਤੇ ਟਰੈਕਟਰ ਚੜ੍ਹਿਆ ਹੋਇਆ ਜੀ। ਬਾਕੀ ਟਾਇਰਾਂ ਦੀ ਗੱਲ ਕਰੀਏ, ਟਾਇਰ ਨਵੇਂ ਆ ਟਰੈਕਟਰ ਦੇ ਤੇ ਸੈੱਟ ਸੇਲ ਕਰਨਾ ਵੀਰਾਂ ਨੇ, ਕੋਈ ਖਾਸ ਰਿਪੇਅਰ ਦੀ ਲੋੜ ਨਹੀਂ, ਮਸ਼ੀਨ ਬਿਲਕੁਲ ਓਕੇ ਚੱਲਦੀ ਹੈ ਜੀ। ਤੇ ਸੈੱਟ ਸੇਲ ਕਰਨਾ ਜੀ, ਸੈੱਟ ਦਾ ਰੇਟ ਹੈਗਾ ਜੀ 6 ਲੱਖ ਰੁਪਈਆ ਜੀ। ਤੇ ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕੰਬਾਈਨ ਦੀ ਹਾਲਤ ਸਾਰੀ। ਕੰਬਾਈਨ ਬਿਲਕੁਲ ਵਧੀਆ, ਚੰਗੇ ਰੰਗ ਪੇਂਟ, ਓਰੀਜਨਲ ਰੰਗ ਪੇਂਟ ਦੀ ਪਈ ਆ, ਕੋਈ ਕਿਤੋਂ ਗਲੀ ਸੜੀ ਨਹੀਂ ਗੀ, ਚਾਲੂ ਕੰਡੀਸ਼ਨ ਦੇ ਵਿੱਚ ਹੈ ਜੀ। ਬਾਕੀ ਚੱਲਦੇ ਹਾਂ, ਤੁਸੀਂ ਫੋਟੋਆਂ ਵੀਡੀਓ ਵੇਖ ਸਕਦੇ ਹੋ। ਝੋਨਾ ਵੱਢਦੇ ਦੀ ਵੀ ਵੀਡੀਓ ਵਿੱਚ ਆਪਾਂ ਲਾ ਦਿੰਦੇ ਹਾਂ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਹਾਂਜੀ, ਅੱਗੇ ਸੇਲ ਵਾਸਤੇ ਹੈਗਾ ਜੀ ਨੀਲਾ ਮਹਿੰਦਰਾ, Mahindra 255 DI, ਨੀਲੀ ਮਹਿੰਦਰੀ ਵੀ ਕਹਿ ਦਿੰਦੇ ਆ, 1990 ਮਾਡਲ ਆ ਜੀ। ਤੇ ਫਰੀਦਕੋਟ ਦਾ ਹੀ ਨੰਬਰ ਆ, ਪੰਜਾਬ ਨੰਬਰ ਆ। ਸੀਐਟ ਦੇ ਪੱਕੇ ਟਾਇਰ ਨੇ ਚਾਰੋਂ ਤੇ ਸੈਲਫ ਸਟਾਰਟ ਆ, ਬੈਟਰੀ ਪੂਰੀ ਓਕੇ ਆ ਜੀ। ਤੇ ਰੇਟ ਹੈਗਾ ਜੀ 1,05,000 ਰੁਪਈਆ। ਇਹ ਫਰੀਦਕੋਟ ਸਾਦਿਕ ਏਰੀਏ ਦੇ ਵਿੱਚ ਹੀ ਖੜ੍ਹਾ ਹੋਇਆ। ਬਾਕੀ ਵੀਡੀਓ ਤੁਹਾਨੂੰ ਸਾਰੀ ਆਪਾਂ ਦਿੱਤੀ ਵੀ ਆ। ਟਰੈਕਟਰ ਦੀ ਸਟਾਰਟਿੰਗ, ਇੰਜਨ, ਗੇਅਰ ਸਭ ਕੁਛ ਓਕੇ, ਰੰਗ ਪੇਂਟ ਸਾਰਾ ਨਾਲ ਦਾ ਟਰੈਕਟਰ ਦਾ ਜੀ, ਕਿਤੋਂ ਕੋਈ ਰੰਗ ਪੇਂਟ ਨਹੀਂ ਲੱਥਾ ਤੇ ਕੰਡੀਸ਼ਨ ਦਾ ਪੂਰਾ ਸਾਫ਼ ਟਰੈਕਟਰ ਪਿਆ ਜੀ। ਤੇ ਮਾਲਕ ਵੀਰਾਂ ਦਾ ਨੰਬਰ ਨੋਟ ਕਰ ਲਓ ਜੀ, 7814292341। ਤੇ ਬਾਕੀ ਰੇਟ ਦੇ ਵਿੱਚ ਮੌਕੇ 'ਤੇ ਮਾਣ ਤਾਨ ਹੋ ਜਾਊਗਾ, ਵੀਰ ਨਾਲ ਸੰਪਰਕ ਕਰ ਲਿਓ। ਤੇ ਬਾਕੀ ਟਰੈਕਟਰ ਦੀ ਵੀਡੀਓ ਸਾਰੀ ਤੁਹਾਨੂੰ ਲਾਈ ਹੋਈ ਹੈ ਜੀ, ਦੇਖ ਸਕਦੇ ਹੋ ਉੱਪਰੋਂ ਨੀਚੋਂ। ਤੇ ਬਾਕੀ ਟਰੈਕਟਰ ਦਾ ਕੋਈ ਕੰਮ ਨਹੀਂ ਹੋਣ ਵਾਲਾ, ਪੰਪ ਦਾ ਕੰਮ ਹੋਇਆ ਵਿਦ ਬਿੱਲ, ਬਾਈ ਗਰੰਟੀ ਦੇ ਦੇਣਗੇ ਤੁਹਾਨੂੰ, ਪੰਪ ਦਾ ਕੰਮ ਹੋਇਆ ਜੀ। ਬਾਕੀ ਇੰਜਨ ਗੇਅਰ ਦਾ ਕਿਤੋਂ ਕੋਈ ਲੀਕ ਸ਼ੀਕਿੰਗ ਨਹੀਂ, ਟਰੈਕਟਰ ਸੁੱਕਾ ਟਰੈਕਟਰ ਹੈ ਜੀ।
ਘਰੇਲੂ ਟਰੈਕਟਰ ਆ ਜੀ ਅਤੇ ਘਰ ਦੀ ਵਾਹੀ 'ਤੇ ਚੱਲਿਆ ਟਰੈਕਟਰ ਆ। ਅਤੇ ਜਿਹੜੇ ਵੀਰਾਂ ਨੇ ਲੈਣਾ ਹੋਵੇ ਤਾਂ ਵੀਰ ਨਾਲ ਸੰਪਰਕ ਕਰ ਲਿਓ। ਬਾਕੀ ਬਣਦੀ ਜਾਣਕਾਰੀ ਵੀਰ ਤੋਂ ਤੁਸੀਂ ਲੈ ਸਕਦੇ ਹੋ ਜੀ, ਹੋਰ ਜਾਣਕਾਰੀ, ਹੋਰ ਫੋਟੋਆਂ ਤੁਸੀਂ ਲੈ ਸਕਦੇ ਹੋ ਜੀ। 90 ਮਾਡਲ ਆ ਜੀ ਅਤੇ ਪੰਜਾਬ ਨੰਬਰ ਆ, ਫਰੀਦਕੋਟ ਦੇ ਵਿੱਚ ਹੀ ਖੜ੍ਹਾ ਅਤੇ ਫਰੀਦਕੋਟ ਦਾ ਹੀ ਨੰਬਰ ਆ ਜੀ। ਅਤੇ ਟਾਇਰਾਂ ਦੀ ਗੱਲ ਕਰੀਏ, ਟਾਇਰ ਪੱਕੇ ਆ ਜੀ, ਚਾਰੋਂ ਪੱਕੇ ਸੀਏਟ ਕੰਪਨੀ ਦੇ ਟਾਇਰ ਨੇ। ਸੈਲਫ ਸੁਲਫ ਬਿਲਕੁਲ ਓਕੇ ਹੈ ਜੀ, ਸੈਲਫ ਚੱਕਦਾ ਜੀ ਅਤੇ ਬੈਟਰੀ ਵੀ ਚੰਗੀ ਪਈ ਹੈ ਜੀ। ਟਾਇਰਾਂ ਦੀ ਕੰਡੀਸ਼ਨ ਵੇਖ ਲਓ, ਚੰਗੇ ਟਾਇਰ ਪਏ ਹੋਏ ਨੇ। ਮਗਰਲੇ ਵੀ ਟਾਇਰ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਜੇ ਹੋਰ ਕਿਸੇ ਵੀਰ ਭਰਾ ਨੇ ਇਸ ਤਰ੍ਹਾਂ ਦੀਆਂ ਐਡ ਲਗਾਉਣੀਆਂ ਹੋਣ ਆਪਣੇ ਚੈਨਲ 'ਤੇ, ਨੰਬਰ ਦਿੱਤਾ ਹੋਇਆ, WhatsApp number 'ਤੇ ਫੋਟੋਆਂ ਭੇਜ ਸਕਦੇ ਹੋ। ਤੁਹਾਡੀ ਐਡ ਬਿਲਕੁਲ ਫ੍ਰੀ ਦੇ ਵਿੱਚ ਲਗਾ। ਵੀਡੀਓ ਵੇਖਣ ਲਈ ਧੰਨਵਾਦ।